ਹੁਸ਼ਿਆਰਪੁਰ ਦੇ ਔਰ ਇਸ ਏਰੀਆ ਨੂੰ মিডিਆ ਦੇ ਵਕਫ ਵਕ ਮંચ ਤੇ ਰਿਪrezent ਕਰਦੇ ਪੱਤਰਕਾਰ ਸਹਿਬਾਨ মিডিਆ ਦੇ ਜਿੰਨੇ ਵੀ ਸੱਜਣ ਆਏ ਨੇ ਜਿਸ ਵੀ ਮਾਧਿਅਮ ਨੂੰ ਤੁਸੀਂ ਸੰਚਾਰ ਦੇ ਜਿਸ ਵੀ ਮਾਧਿਅਮ ਨੂੰ ਤੁਸੀਂ ਰਿਪrezent ਕਰਦੇ ਹੋ ਤੁਹਾਡਾ ਸਵਾਗਤ ਹੈ ਅੱਜ ਸਲੇਰਨ ਡੈਮ ਜੋ ਹੈ ਜਿੱਥੇ ਅਪਾ ਇਸ ਵਕਤ ਮੌਜੂਦ ਆ ਇਹਦੇ ਤੇ ਇਕੋ ਪ੍ਰੋਜੈਕਟ ਦਾ ਇਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ ਹੈ ਜਿਹਦੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਰ ਲੋ ਜਾਂ ਤੁਸੀਂ ਉਹਨੂੰ ਕਹੋ ਕਿ ਇਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਜੇ ਦੋ ਹਟਸ ਜਿਹੜੀਆਂ ਨੇ ਫੈਮਿਲੀ ਹਟਸ ਨੇ ਜਿਹੜਾ ਡਬਲ ਡਬਲ ਬੈਡਰੂਮ ਨੇ ਦੋ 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 ਕਮਰੇ ਸੂਜੇ ਤੇ ਦੋ ਕਪਲ ਹਟਸ ਕਹਿੰਦੇ ਉਹਨਾਂ ਨੂੰ ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ ਦੋ ਉਹਨੇ ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ ਉਹ ਨਾਲ ਕੈਫੇਟੇਰੀਆ 80 ਦੇ ਲਗਭਗ ਲੋਕ ਬੈਠ ਸਕਦੇ ਨੇ ਇੱਥੇ ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ ਤੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਟਾਈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਰਿਪਰੈਜ਼ੈਂਟ ਕਰਦਾ ਹੈ ਅੱਗੇ ਪਰਮਸ਼ਾਹਲਾ ਨੂੰ ਮਨਾਲੀ ਨੂੰ ਸੜਕਾ ਜਾਨਦੀ ਹੈ ਮਹਾਰਾਜਿੰਦਰਪੁਰ ਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ ਸੋ ਪਹਿਲਾਂ ਚੋਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਚੋਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ ਪੰਜਾਬ ਕੋਲੇ ਇਸ ਵਕਤ ਅਸੀਂ 52 ਰੈਸਟ ਹਾਊਸ ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣ ਗਏ ਸੀ ਕੋਈ ਕੰਮ ਨਹੀਂ ਹੁੰਦੇ ਸੀ 52 ਰੈਸਟ ਹਾਊਸ ਅਸੀਂ ਪੰਜਾਬ ਚ ਚਲਾ ਲਏ ਦੁਬਾਰਾ ਤੇ ਸਾਨੂੰ ਇਸ ਵਕਤ 1 ਕਰੋੜ ਰੁਪਇਆ ਇਹਨਾਂ ਰੈਸਟ ਹਾਊਸਸ ਤੋਂ ਕਰਾਇਆ ਗੈਰੈਂਟ ਜੋ ਵੀ ਹੈ ਉਹ ਪਰਮੰਥ ਉਹ ਆ ਰਹੇ ਹੈ ਗਵਰਨਮੈਂਟ ਦਿਖਾ ਦੇ ਚ ਤੇ ਉਹਨ ਟੋਟਲ 75 ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ ਪਹਿਲਾਂ ਬਿਲਕੁਲ ਖੰਡਰ ਸੀ ਸੋ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣਾ ਸਾਡਾ ਇੱਕ ਟੀਚਾ ਹੈ ਜਿਹਦੇ ਵਿੱਚ ਐ ਐਦਾਂ ਦੇ ਛੋਟੇ ਛੋਟੇ ਡੈਮ ਸੋ ਹੋਰ ਵੀ ਸਪੌਟ ਕੀਤੇ ਜਾ ਰਹੇ ਨੇ ਜਿੱਥੇ ਹੈਗੇ ਐ ਐਦਾਂ ਦੇ ਚਾਂਸ ਕਿ ਅੱਜ ਕੱਲ ਲੋਕ ਜਿਹੜੇ ਨੇ ਉਹ ਨੇਚਰ ਲਵਰ ਜਾਂ ਐਡਵੈਂਚਰ ਸਪੋਰਟਸ ਜਾਂ ਵਾਟਰ ਸਪੋਰਟਸ ਵੱਲ ਨੂੰ ਜਾਂ ਵੀ ਕਰਨਾ ਚਾਹੁੰਦੇ ਨਾਲ ਨਾਲ ਆਪਣੇ ਫੈਮਿਲੀ ਦੇ ਉਹ ਕੁਦਰਤ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ ਤਾਂ ਇਹ ਇਸ ਤੋਂ ਵਧੀਆ ਸ਼ਾਇਦ ਕੋਈ ਆਪਾਂ ਨੂੰ ਟ੍ਰੈਸ਼ਿੰਗ ਦੇ ਸਕਦੇ ਆ ਮਾਹੌਲ ਹੀ ਦੇ ਸਕਦੇ ਸੋ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਡੈਮ ਨੇ ਛੋਟੇ ਹਾਲਾਂਕਿ ਇਹ ਹੀ ਸ਼ਾਹਪੁਰ ਕੰਢੀ ਤੋਂ ਸਿਰਫ 3 ਮੀਟਰ ਨੀਚੇ ਹੈ ਸ਼ਾਹਪੁਰ ਕੰਢੀ ਜਿਹੜਾ ਉਹ 405 ਫੁੱਟ ਤੇ ਹੈ ਹਾਈਟ ਸੀ ਲੈਵਲ ਤੋਂ ਇਹ ਵੀ 402 ਫੁੱਟ ਹੈ 3 ਮੀਟਰ ਹੀ ਸਿਰਫ ਫਰਕ ਹੈ ਤੇ ਸੇਫਟੀ ਦੇ ਪਰਪਸ ਤੋਂ ਤੇ ਜੰਗਲਾਤ ਵਿਭਾਗ ਨੇ ਸਾਰੇ ਕਾਨੂੰਨ ਜਾਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਚ ਰੱਖਿਆ ਗਿਆ ਕਿਉਂਕਿ ਇੱਥੇ ਕੰਕਰੀਟ ਦਾ ਬਿਲਕੁਲ ਵੀ ਕੁਝ ਬਣ ਨਹੀਂ ਸਕਦਾ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਲੋਹੇ ਦੇ ਉੱਤੇ ਖੜਾ ਕੀਤਾ ਤੇ ਜਿਹੜੀ ਲੱਕੜੀ ਹੈ ਉਦੇ ਵਿੱਚ ਵੀ ਸਾਊਂਡ ਪ੍ਰੂਫ ਮਟੀਰੀਅਲ ਲਾ ਕੇ ਤਾਂ ਕਿ ਜਿਆਦਾ ਜਿਹੜਾ ਉਹ ਨੇਚਰ ਫ੍ਰੈਂਡਲੀ ਇਕੋ ਫ੍ਰੈਂਡਲੀ ਉਹ ਵੇਸਾ ਰ ਕੁਝ ਸੋ ਮੈਂ ਸਾਰੇ ਸਟਾਫ ਨੂੰ ਸਾਡੇ ਮੰਤਰੀ ਸਾਹਿਬ ਨੂੰ ਵਾਟਰ ਸ਼ੋਅਸ ਡਿਪਾਰਟਮੈਂਟ ਦੇ ਚੋਰ ਡਗਲਾਤ ਮੈਕਮੇ ਦੇ ਸਾਰੇ ਅਫਸਰਾਂ ਬਹੁਤ-ਬਹੁਤ ਵਧਾਈ ਵੀ ਦਿਨਾਂ ਇਸ ਕੰਮ ਲਈ ਕਿ ਆ ਜੁਨਾ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਮੈਨੂੰ ਉਮੀਦ ਹੈ ਕਿ ਚੋਹਾਲ ਦੀ ਤਰ੍ਹਾਂ ਇਹ ਵੀ ਬਹੁਤ ਕਾਮਯਾਬ ਹੋਊਗਾ ਚੋਹਾਲ ਅ ਬਾਰੇ ਤੁਸੀਂ ਪਹਿਲਾਂ ਵੀ ਲਿਖ ਚੁੱਕੇ ਹੋ ਦੇਖ ਚੁੱਕੇ ਹੋਵਗੇ ਲੋਕਲ ਨੂੰ ਤੁਸੀਂ ਆਉਂਦੇ ਜਾਂਦੇ ਰਹੇ ਤੇ ਅੱਜ ਅਸੀਂ ਚੋਹਾਲ ਹੀ ਠਹਿਰਾਂਗੇ ਕੱਲ ਨੂੰ ਗਣਤੰਤਰ ਦਿਵਸ ਤੇ ਜੋ ਜਿਹੜਾ ਝੰਡੇ ਦੀ ਰਸਮ ਅਦਾ ਕਰਨੀ ਹੈ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਹੈ ਕਿ ਜਿਹੜੇ ਵੀ ਮੰਤਰੀ ਸਾਹਿਬਾਨ ਨੇ ਜਿੱਥੇ ਵੀ ਝੰਡਾ ਲਹਿਰਾਉਣਾ ਉੱਥੇ ਇੱਕ ਰਾਤ ਪਹਿਲਾਂ ਕੀ ਸਟੇ ਕਰਦੇ ਕਿਉਂਕਿ ਅਗਲੇ ਦਿਨ ਕੋਈ ਮੌਸਮ ਦਾ ਆ ਜਾ ਕੋਈ ਇਸ ਤਰ੍ਹਾਂ ਦੀ ਰੁਕਾਵਟ ਨਾ ਆਵੇ ਕਿਉਂਕਿ ਉਹਦਾ ਟਾਈਮ ਹੁੰਦਾ ਝੰਡੇ ਦਾ ਵੀ ਬਿਲਕੁਲ ਐਜੈਕਟ 9:00 ਵਜੇ ਤੋ ਬਾਕੀ ਟੂਰਿਜ਼ਮ ਵਾਸਤੇ ਇਸ ਤੋਂ ਪਹਿਲਾਂ ਵੀ ਕੁਛ ਨਹਿਰੀ ਰੈਸਟੋਰੈਂਟਸ ਨੇ ਜਿਨ੍ਹਾਂ ਨੂੰ ਹੁਣ ਉਹ ਤਾਂ ਪਹਿਲਾਂ ਪਹਿਲਾਂ ਵਾਲੀ ਸਰਕਾਰ ਕੁਝ ਤਾਂ ਵੇਚ ਗਈ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚਤਾ ਉਹਨਾਂ ਨੇ ਉਹਨਾਂ ਨੇ ਗਾਂ ਫਾਈਵ ਸਟਾਰ ਹੋਟਲ ਬਣਾ ਲਏ ਇਹਦਾ ਐਗਜ਼ਾਮਪਲ ਦੇ ਦਿੰਨਾ ਮੈਂ ਇਹ ਨੀਲੋ ਨਹਿਰ ਦੇ ਉੱਤੇ ਜਿਹੜਾ ਸੀਗਾ ਉਹ ਹੋਟਲ ਬਣਾ ਲਿਆ ਉਹਨਾਂ ਨੇ ਤੇ ਕੈਪਟਨ ਸਾਹਿਬ ਆਪਣੇ ਕਿਸੇ ਫਰੈਂਡ ਨੂੰ ਦੇ ਗਏ ਸੀਗੇ ਤੇ ਇਸੇ ਤਰ੍ਹਾਂ ਹੁਣ ਜਿਵੇਂ ਨਦਾਮਪੁਰ ਨਹਿਰ ਹੈ ਸਾਡੇ ਸਿਮਰੂਪ ਚ ਉਹਦੇ ਤੇ ਬਹੁਤ ਸੋਹਣੇ ਰੈਸਟੋਰੈਂਟਸ ਬਹੁਤ ਸੋਨੇ ਰੈਸਟ ਹਾਊਸ ਨੇ ਰੋਪਣ ਵਾਲਾ ਹੈ ਤਾਂ ਅਸੀਂ ਉਹਨਾਂ ਨੂੰ ਆਪ ਅਸੀਂ ਆਮ ਖਾਸ ਬਾਗ ਸਰਾਂ ਦੇ ਵਿੱਚ ਬਹੁਤ ਬਹੁਤ ਸਕੋਪ ਹੈ ਉੱਥੇ ਸੋ ਅਸੀਂ ਉਹਨਾਂ ਨੂੰ ਵੀ ਹੁਣ ਜਿਹੜਾ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ ਰੈਸਟ ਹਾਊਸ ਜਿਹੜੇ ਨੇ ਉਹਨੂੰ ਪਬਲਿਕਲੀ ਖੋਲ੍ਹਾਂਗੇ ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਹੈ ਜਾਂ ਵਟ ਏਵਰ ਹਨਾ ਗੈਟ ਟੂ ਏਜ ਕਰਨੀ ਤਾਂ ਉਹਦੇ ਵਾਸਤੇ ਸੀ ਇਹ ਇਹਨਾਂ ਸ਼ੁਰੂ ਕਰਾਂਗੇ ਜਦੋਂ ਮੈਂ ਐਮਪੀ ਹੁੰਦਾ ਸੀਗਾ ਤਾਂ ਮੈਂ ਚੌਹਲਾ ਆ ਕੇ ਠਹਿਰਦਾ ਸੀ ਸਿਰਫ ਦੋ ਕਮਰੇ ਸੀ ਉਹ ਦੋਨੇ ਖੰਡਰ ਬਣੇ ਰਹੇ ਸੀ ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ ਜੇ ਕਦੇ ਲੋਕਾਂ ਨੇ ਜੇ ਕਦੇ ਪ੍ਰਮਾਤਮਾ ਨੇ ਕੁਝ ਮਿਹਵਾਰੀ ਇਹ ਜੀ ਦਿੱਤੀ ਤਾਂ ਇਹਨਾਂ ਇਸ ਚੀਜ਼ ਨੂੰ ਸੀ ਬਹੁਤ ਵਧੀਆ ਬਣਾ ਸਕਦੇ ਆ ਤੇ ਅੱਜ ਉਹ ਤੋਂ ਚੌਲ ਜਿਹੜਾ ਉੱਥੇ ਓਪਨ ਕਿਚਨ ਹੈ ਹੜੇਦੜ ਦੇ ਪਿੰਡਾਂ ਤੋਂ ਮਾਵਾਂ ਉਹ ਆ ਕੇ ਤੁਹਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ ਤੁਸੀਂ ਆਪਣੀ ਮਰਜ਼ੀ ਦਾ ਮੇਰਚ ਮਸਾਲਾ ਪਵਾ ਸਕਦੇ ਹਾਂ ਤੇ ਉੱਥੇ ਟ੍ਰੀ ਹਾਰਟਸ ਨੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਆ ਟਾਈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ ਜਾਓ ਵਾਟਰ ਸਪੋਰਟਸ ਦਾ ਵੀ ਬਹੁਤ ਫੈਰਾਸਕੋਪ ਹੈ ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ ਪਰ ਇਹ ਇਲਾਕਾ ਕਿਉਂਕਿ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ ਸੋ ਅਸੀਂ ਚਾਹੇ ਉਹ ਜਿੰਨੇ ਮਸ਼ਰੀ ਅੰਮ੍ਰਿਤਸਰ ਸਾਹਿਬ ਹੈ 1 ਲੱਖ ਬੰਦੇ ਦੀ ਫੁੱਟਫਾਲ ਹਰ ਰੋਜ਼ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ 시 ਕਰ ਰਹੇ ਆ ਪਟਿਆਲਾ ਜਿਹੜਾ ਸਾਡਾ ਕਲਚਰਲ ਸਿਟੀ ਕਿਹਾ ਜਾਂਦਾ ਉੱਥੇ ਬਹੁਤ ਸਾਰੇ ਬੜੇ ਬੜੇ ਹੋਟਲ ਸਰਕਾਰ ਵੱਲੋਂ ਬੀਬੀਪੀ ਮੋਰ ਤੇ ਜਾਂ ਫਿਰ ਜਾਂ ਫਿਰ ਸਰਕਾਰ ਵੱਲੋਂ ਆਪ ਉੱਥੇ ਬਹੁਤ ਸਾਰੇ ਸ਼ੂਟਿੰਗਸ ਵਗੈਰਾ ਉੱਥੇ ਹੁੰਦੀਆਂ ਨੇ ਹਰ ਦੌਰੇ ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ ਗਾਣਿਆਂ ਵਾਲੇ ਕੋਈ ਡੈਸਟੀਨੇਸ਼ਨ ਵੈਡਿੰਗ ਉਹਦੇ ਵਾਸਤੇ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਮਰੌੜ ਝੀਲ ਦੀ ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ ਜਿਹੜਾ ਰੰਜੀਤ ਸਾਗਰ ਡੈਮ ਦੇ ਉੱਤੇ ਚਮਰੌੜ ਝੀਲ ਬਹੁਤ ਵਧੀਆ ਬਣ ਗਈ ਉੱਥੇ ਹੋਊਗਾ ਸਰਕਾਰ ਵੱਲੋਂ ਬਹੁਤ ਡਵੈਲਪ ਕੀਤਾ ਜਾ ਰਿਹਾ ਏਰੀਆ ਸੜਕ ਬਣ ਗਈ ਤੇ ਉੱਥੇ ਫ੍ਰੀ ਬੈਡਿੰਗ ਸ਼ੂਟ ਆਊਟ ਫੋਟੋ ਖਿਚਾਉਣ ਜਾਂ ਕੋਈ ਅੱਜ-ਕੱਲ ਜਿਹੜੇ ਚੱਲਦੇ ਆ ਰਵਾਜ ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਫੋਟੋਆਂ ਵਗੈਰਾ ਸ਼ੂਟ ਹੁੰਦੀਆਂ ਨੇ ਜ ਜੈਸਟੀਨੇਸ਼ਨ ਬੈਟਿੰਗ ਦਾ ਮਾਹ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ ਤੇ ਸਾਨੂੰ ਚਮਰੌੜ ਲੈ ਕੇ ਵੀ ਕਾਫੀ ਡਵੈਲਪ ਹੋ ਗਈ ਤੇ ਉਡਲੋਜੀ ਦੇ ਰਸਤੇ ਤੇ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਏਰੀਆ ਨੂੰ ਹੋਰ ਵੀ ਇੰਡਾਇਰੈਕਟ ਫਿਰ ਇਹਦੇ ਨਾਲ ਇੰਡਾਇਰੈਕਟ এমਪਲੋਇਮੈਂਟ ਬਹੁਤ ਮਿਲਦੀ ਹੈ ਰੋਜ਼ਗਾਰ ਪੈਦਾ ਹੁੰਦੇ ਨੇ ਤੇ ਉਮੀਦ ਹੈ ਕਿ ਅਸੀਂ ਇਹਦੇ ਚ ਜੋ ਅਸੀਂ ਦਿਨੋ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ ਵਿੱਚ ਬਹੁਤ ਅੱਗੇ ਲੈ ਕੇ ਜਾਣਾ ਤਾਂ ਉਹ ਚੀਜ਼ ਅਸੀਂ ਕਰਾਂਗੇ ਤੋੜਾ ਕੁ ਇਸ ਵਾਰ ਹੋਵੇਗਾ ਬੰਸ ਤੇ ਦੋਸਤਾਂ ਤੋਂ ਦਿੱਲੀ ਚੱਕਰੀ ਜਾ ਰਹੀ ਪੰਜਾਬ ਦੀ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚੱਕੀ ਜਾ ਰਹੀ ਕੱਲ ਨੂੰ ਹੈ ਜੀ ਕੱਲ ਨੂੰ ਜਿਹੜੀ ਚੱਕੀ 26 ਜਨਵਰੀ ਦੀ ਪਲੇਟ ਦੇ ਵਿੱਚ ਸ਼ਾਮਲ ਹੋ ਰਹੀ ਹੈ ਹਾਲਾਂਕਿ ਰੋਟੇਸ਼ਨ ਹੁੰਦੀ ਹੈ ਕਰੋਸਟਰ ਹੁੰਦਾ ਪਰ ਇਸ ਵਾਰ ਅਸੀਂ ਸਪੈਸ਼ਲ ਰਿਕਵੈਸਟ ਕੀਤੀ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਸਰਗੁਨੀਆ ਚ ਮਨਾ ਰਹੇ ਕੱਲ ਵੀ ਮੈਂ ਤਖਤਰੀ ਹਯੂਰ ਸਾਹਿਬ ਗਿਆ ਵਾਂ ਅਸੀਂ ਉੱਥੇ ਵੀ 350 ਸਾਲਾ ਦੇ ਫੰਕਸ਼ਨ ਚੱਲ ਰਹੇ ਸੀ ਸੋ ਅਸੀਂ ਕਿਹਾ ਵੀ ਇਹ ਬਾਰ-ਬਾਰ ਨਹੀਂ ਆਉਂਦਾ ਰੋਸਟਰ ਤਾਂ ਬਾਰ-ਬਾਰ ਬਣ ਜੂ ਅਗਲੇ ਸਾਲ ਵੀ ਬਣ ਜੂਗਾ ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਤ ਤੱਕ ਜਿਹੜੀ ਚਾਕੀ ਹੈ ਪੰਜਾਬ ਦੀ ਜੋ ਹਿੰਦੀ ਚਾਦਰ ਜੋ ਮਨੁੱਖਤਾ ਦਾ ਸੇ ਜਿਹੜਾ ਸਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸਨੇਹਾ ਬੇਸ਼ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸਨੇਹਾ ਜਿਹੜਾ ਉਹ ਕੱਲ ਨੂੰ ਚਾਕੀ ਜਿਹੜੀ ਹੈ ਜਿਹੜੀ 26 ਜਨਵਰੀ ਦੀ ਪ੍ਰੇਡ ਹੈ ਉਹਦੇ ਚ ਪੰਜਾਬ ਦੀ ਝਾਕੀ ਸ਼ਾਮਲ ਹੋ ਗਈ। ਜਿਸ ਤੋਂ ਕਾਂਗਰਸ ਇੱਕ ਸਾਲ ਰਹੀਆਂ ਨਾ ਮਾਈ ਦਾ ਆਲਮੋਸਟ। ਉਹਨੇ ਕਾਫੀ ਕੰਮ ਹੋ ਗਏ, ਕਾਫੀ ਕਰਨ ਵਾਲਿਆ। ਹੁਣ ਲਾਸਟ ਇਅਰ ਸਟਾਰਟ ਕੀ ਗਵਰਨਮੈਂਟ ਆਫ ਪ੍ਰਾਇੋਰਟੀਜ਼। ਅਸੀਂ ਇਅਰ ਨਹੀਂ ਕਹਿੰਦੇ ਮੈਡਮ। ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗੇ ਸੀ ਕੰਮ ਤੇ। ਬਹੁਤ ਲੇਟਾਂ ਪਹਿਲਾਂ ਹੀ। ਬਹੁਤ ਹੀ ਜ਼ੇ ਲੇਟ ਹੋ ਗਏ ਪਹਿਲਾਂ ਹੀ। ਦੇਖੋ ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ। ਅਸੀਂ ਪਹਿਲੇ ਸਾਲ ਤੋਂ ਹੀ ਕੰਮ ਲੱਗੇ ਸੀਗੇ। ਅਸੀਂ ਮਹੱਲਾ ਕਲੀਨ ਕਾਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ। ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਕ੍ਰਿਸ਼ਨ ਕੁਮਾਰ ਜੀ ਇੱਥੇ ਮੈਨੂੰ ਦੋਣਗੇ ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ ਠੀਕ ਹੈ ਜੀ ਅਸੀਂ ਟੋਲ ਪਲਾਜੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ ਹੈਨਾ ਅਸੀਂ ਸ਼ਹੀਦ ਪਰਵਾਰ ਨੂੰ ਜਿਹੜੇ ਫੌਜ ਦੇ ਵਿੱਚ ਆ ਪੁਲਿਸ ਦੇ ਵਿੱਚ 1 ਕਰੋੜ ਰੁਪਏ ਦਾ ਵਿਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ ਸੋ ਹੁਣ ਕੁਝ ਕੰਮ ਇਹ ਹਜੇ ਨੇ ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ ਕੁਝ ਤੁਸੀਂ ਵੀ ਆਉਂਗੇ ਸਾਰੇ ਉਹ ਪਰਿਵਾਰ ਉਹਦੇ ਵਿੱਚ ਨਹੀਂ ਬਚੂਗਾ 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਹਰ ਪਰਿਵਾਰ ਦਾ ਹੋਊਗਾ اور ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ بڑے بڑے ਹਸਪੀਟਲ ਜਿਸ ਵਿੱਚ ਮੈਕਸ ਵੀ ਸ਼ਾਮਿਲ ਹੈ ਫੋਰਟਿਸ ਫੋਰਟਿਸ ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ ਮੋਹਾਲੀ ਵਾਲਾ ਜਿਹਾ ਨਹੀਂ ਲੁਧਿਆਣਾ ਵਾਲਾ ਉਹਦੇ ਵਿੱਚ ਆ ਗਿਆ ਮੋਹਾਲੀ ਵਾਲੇ ਨਾਲ ਵੀ ਗੱਲ ਹੋ ਗਈ ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ اور ہر قسم ਦੀ بیماری ਪਰਮਾਤਮਾ کرے ਜਿਹੜੇ ਕਰੇ ਬਿਮਾਰੀ ਆਵੇ ਨਾ ਹਰ ਜੀ ਆਜੀ ਤਾਂ ਇਸ ਪੱਖੋਂ ਇਹਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸ਼ਖਸਵੰਦੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ ਸੋ ਹੁਣ ਨਾਲ ਦਿਨ ਬਜਟ ਆਊਗਾ ਦੇਸ਼ ਦਾ ਬਜਟ ਆਊਗਾ ਪਹਿਲੇ ਤਾਂ ਉਦੇ ਚ ਉਮੀਦ ਕਰਦੇ ਆ ਕਿ ਪੰਜਾਬ ਲਈ ਕੁਛ ਨਾ ਕੁਝ ਸਪੈਸ਼ਲ ਪੈਕੇਜ ਰੱਖਿਆ ਜਾਊਗਾ ਕਿਉਂਕਿ ਪੰਜਾਬ ਬ੍ਰੈਡਵਿਨਰ ਹੈ ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਸੋ ਜਾਨ ਨੂੰ ਮੀਤਾ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ ਹਾਂ ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਦਾ ਕੀਤਾ ਜੋ 1000 ਰੁਪਏ ਵਾਲਾ ਜੋ ਲੇਡੀਜ਼ ਵਾਲਾ ਮਹਿਲਾਵਾਂ ਨੂੰ 1000 ਰੁਪਏ ਵਾਲਾ ਉਹ ਬਜਟ ਦੇ ਵਿੱਚ ਆਊਗਾ ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਚ ਆਉਣਗੀਆਂ ਅਸੀਂ ਕੋਈ ਇਹ ਨਹੀਂ ਲਖਦੇ ਵੀ ਆਖਰੀ ਸਾਲ ਹੈ ਮੈਂ ਵੀ ਇਹ ਸ਼ਾਇਦ ਇਹ ਲੋਕਾਂ ਨੂੰ ਯਾਦ ਰਹਿੰਦਾ ਲੋਕਾਂ ਨੂੰ ਪੁਰਾਣੀਆਂ ਗੱਲਾਂ ਵੀ ਯਾਦ ਨਹੀਂ ਕਿ ਜਦੋਂ ਵੀ ਆਏ ਨੇ ਕਿੰਨਾ ਫਰਕ ਪੈ ਗਿਆ ਸੜਕਾਂ ਬਣ ਰਹੀਆਂ ਨੇ ਤਾਂ 44000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 60000 ਕਿਲੋਮੀਟਰ ਜੋ ਜੇਾਨੂੰ ਆ ਡੀ ਐਫ ਦਾ ਪੈਸਾ ਮਿਲ ਜੇ ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ ਈਵਰ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਿਆ ਪਹਿਆਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਿਆ ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੀ ਹੀ ਨਹੀਂ ਸੀ ਕਦੇ ਵੱਡੀਆਂ ਸੜਕਾਂ ਜਿਵੇਂ ਸਰਹੰਤ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ ਹਰ ਰੋਜ਼ ਤਿੰਨ ਬੰਨਿਆਂ ਦੀ ਗਤੀ ਐਵਰੇਜ ਆਉਂਦੀ ਸੀ ਉਹ ਜਿਹੜੀ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ ਐਸ ਐਸ ਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆਪਣਾ ਮਨ ਕੀ ਬਾਤ ਦੇ ਵਿੱਚ ਹੈ ਨਾ ਸਰਕਾਰਾਂ ਤੇ ਪੰਜਾਬ ਜਦੋਂ ਮੈਂ ਐਮਪੀਸੀ ਮੈਂ ਡਾਟਾ ਕਢਾਇਆ ਸੀ ਪੰਜਾਬ ਟਾਪ 2 ਜਾਂ ਟਾਪ 3 ਦੇ ਵਿੱਚ ਸੀਗਾ ਪਰ ਦੇ ਔਨ ਦਾ ਸਪੋਟ ਡੈਥ ਦੇ ਵਿੱਚ 15 16 ਸੀ ਉਸ ਵੇਲੇ ਜਦ ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗੀ ਤੇ ਉੱਥੇ ਜਾ ਕੇ ਉਹਨਾਂ ਨੂੰ ਫਸਟ ਕੇਅਰ ਮਿਲਣ ਲੱਗੀ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ ਚ ਪਹੁੰਚਾਇਆ ਜਾਣ ਲੱਗ ਗਿਆ 88% ਮੋਤਾਂ ਘਟ ਗਈਆਂ ਇਹ ਗੱਲ ਨਿਤਨਗਰ ਕ੍ਰਿਸ਼ੀ ਨੇ ਇੱਕ ਸਵਾਲ ਦੇ ਜਵਾਬ ਚ ਰਾਜ ਸਭਾ ਦੇ ਵਿੱਚ ਦੱਸੀ ਹੈ ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਡੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਪੜਾਉਣਾ ਹੈ ਐਦਾਂ ਦਾ ਸਿਸਟਮ ਤੁਸੀਂ ਦੱਸੋ ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਨਨ ਸੜਕਾਂ ਦੇ ਜਾਰੀ ਉਹ ਬਚਣ ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ ਕਿ ਬਹੁਤ ਸਾਰੇ ਬਲਾਕ ਸਾਡੇ ਨਾਲ ਦੇ ਹੁੰਦੇ ਵਿੱਚ ਕੁਝ ਹਰਫੜ ਦਾ ਵੀ ਕਾਫੀ ਇਸ ਤਰ੍ਹਾਂ ਦਾ ਹੈ ਡਰਾਂ ਦੇ ਵਿੱਚ ਆਉਂਦਾ ਹੈ ਉਦੇ ਲਈ ਅਸੀਂ ਪ੍ਰੋਜੈਕਟ ਨੇ ਕਿਉਂ ਬੜੇ ਸਮੇਂ ਤੋਂ ਚੱਲਦਾ ਰਿਹਾ ਫਿਰ ਕਦੀ ਕਾਦੀ ਨੂੰ ਬੈਨ ਕਰਦੇ ਹੋ ਕਦੀ ਹੋਰ ਸਾਧਨ ਲੋਏ ਚੈਕ ਡੈਮਸ ਦੀ ਗੱਲ ਹੋਈ ਲੇਕਿਨ ਗਰਾਊਂਡ ਲੈਵਲ ਤੇ ਇੱਕ ਅਰਥ ਜਿਹਾ ਕਿੱਦਾਂ ਕੁ ਨਜ਼ਰ ਨਹੀਂ ਆ ਰਹੇ ਨਹੀਂ ਤੁਸੀਂ ਅੱਜ ਗਰਾਊਂਡ ਤੇ ਗਏ ਹੀ ਨਹੀਂ ਹੋਗੇ ਜੀ ਹੈਨਾ ਮੈਂ ਦੱਸ ਦੇਣਾ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਪਾਣੀ ਤੁਸੀਂ ਕਦੇ ਵੀਡੀਓ ਦੇਖੀ ਹੋਣੀ ਹੈ 40 40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ ਜਦ ਤੱਕ ਅੱਸੀ ਪੁਰਾਣੀ ਪੈਸੇ ਦਬ ਗਈ ਸੀ ਇਧਰ ਉਧਰ ਹੰਕ੍ਰੋਚਮੈਂਟ ਹੋ ਗਈ ਸੀ ਉਹ ਪਾਣੀ ਆ ਗਿਆ ਜੇ ਜ ਨਹੀਂ ਵੀ ਹੈਗੀ ਸੀ ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਨਹਿਰੀ ਪਾਣੀ ਨਾਲ ਉਦੇ ਨਾਲ ਕੀ ਹੋਇਆ ਉਹਦੇ ਨਾਲ ਜਿਹੜੀ ਟਿਊਬਵੈਲ ਦੀ ਡਿਪੈਂਡਬਿਲਟੀ ਘਟੀ ਹੈ ਕਿ ਕੱਲਾ ਕਲਿਟੀਵ ਬੈਲ ਤੇ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ ਤਾਂ ਟਿਊਬਵੈਲ ਜਿਹੜਾ ਉਹਦੀ ਉਹਦੇ ਤੇ ਜਿਹੜੀ ਨਿਰਪੜਤਾ ਘਟੀ ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ ਅੱਛੀ ਅੱਛੀ ਖਬਰ ਹੈ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਛ ਕਰ ਰਹੇ ਕਿ ਆਪਣੇ ਕੋਲ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਸ ਐ ਇਦਾਂ ਦੇ ਡੈਮਸ ਨੂੰ ਸੀ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਰੀਏ ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਹਪੁਰ ਕੰਢੀ ਜੋ ਚੱਲ ਪਿਆ ਤਾਂ ਬੇਸ ਤੋਂ ਤਾਂ ਆਪ ਚੱਲ ਤਾ ਮਾਧਿਮ ਆਪਣਾ ਤਾਂ ਅਭੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲਦੀ 12 ਮਹੀਨੇ ਚ 30 ਦਿਨ 24 ਘੰਟੇ ਉਹ ਦਿਨ ਬਹੁਤ ਜਿਹੜਾ ਬਾਟਰ ਤੁਸੀਂ ਕਹਿੰਦੇ ਹੋ ਕਿ ਬੀਪ ਦਾ ਏਰੀਆ ਜਿਹੜਾ ਜਿੰਨਾ ਵੀ ਹੈ ਸ਼ਾਹਪੁਰ ਕੰਢੀ ਤੋਂ ਜਦੋਂ ਨਹਿਰ ਆਊਗੀ ਤਾਂ ਉਹ ਪਾਣੀ ਜਿਹੜਾ ਉਸ ਲੈਵਲ ਉੱਪਰ ਆ ਜਾਵੇਗਾ ਕ੍ਰੌਪ ਡਾਈਵਰਸੀਫਿਕੇਸ਼ਨ ਜ਼ਾਇਕਾ ਇੱਕ ਜਾਪਾਨ ਦੀ ਇੱਕ ਕੰਪਨੀ ਹੈ ਜਾਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਕਿਸੇ ਦੇਸ਼ 'ਚ ਤਾਂ ਜ਼ਾਇਕਾ ਦੇ ਤੁਹੀ ਹੁੰਦੇ ਨੇ ਜੰਮੀਤੀ ਉਹਨਾਂ ਦੀ ਉਹ ਮੀਟੀ ਉਹਨਾਂ ਦੀ ਸਮਝੋ ਅ ਹਮਾਰੇ ਸੇ ਇੰਡਸਟਰੀ ਅ ਦੀ ਮਿਨਿਸਟਰੀ ਸੀ ਮੀਟੀ ਨੂੰ ਵੀ ਮਿਲੇ ਸੀ ਜੈਕਾ ਨੂੰ ਵੀ ਮਿਲੇ ਸੀ ਜੈਕਾ ਕਰਦੀ ਹੈ ਜਿਆਦਾ ਹਾਰਟੀਕਲਚਰ ਚ ਕੰਮ ਤੋਂ ਜੈਕਾ ਜਿਹੜੀ ਹੈ ਮੈਨੂੰ ਖੁਸ਼ੀ ਹੋ ਰਹੀ ਹੈ ਦੱਸ ਦਿਆਂ ਕਿ ਜੈਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ ਜਿਹਦੇ ਵਿੱਚ ਆਪਣੇ ਕੋਲੇ ਹਾਰਟੀਕਲਚਰ ਐਸ ਵਕਤ 6% ਹੈ ਪੰਜਾਬ ਚ ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ ਐਸੇ ਲੱਕ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆ ਤੇ ਤੋਂ ਵੱਡ ਮਿੱਠੀ ਲੀਸੀ ਜੀ ਨਹੀਂ ਹੈਗੀ ਫਾਜ਼ਿਲਕਾ ਦੇ ਕਿਨ ਨੂੰ ਅਬੋਹਰ ਦੇ ਕਿਨ ਨੂੰ ਹੈਨਾ ਤੇ ਸਾਡੇ گارਲਿਕ ਆਪਣਾ ਕਕਪੂਰ ਥਲੇ ਦਾ ਆਲੂ ਜਲੰਦਰ ਦੇ ਸੋ ਥੋੜਾ ਜਿਹਾ ਜਦੋਂ ਇਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ ਅਲਟਰਨੇਟਿਵ ਉਦੋਂ ਬਣੂਗਾ ਜੀ ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ ਖੇਤੀ ਚੋਂ ਮਿਲਣ ਲੱਗ ਉਹ ਤਾਂ ਇਹ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਚੋਨੇ ਦੀ ਫਸਲ ਨੂੰ ਪਰ ਉਹ ਕਹਿੰਦੇ ਸਾਨੂੰ ਆਲਟਰਨੇਟ ਦਿਓ ਵਧੀਆ ਸੋ ਆਲਟਰਨੇਟ ਦਿਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਪਾਣੀ ਪੰਜਾਬ ਦੇ ਪਾਣੀ ਨੂੰ ਦੇਖੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅਸੀਂ ਹਰ ਰੋਜ਼ ਜਿਹੜਾ ਉਹ ਅਨੰਦ ਸਾਹਿਬ ਦੇ ਪਾਠ ਦੇ ਵਿੱਚ ਇਹ ਆਉਂਦਾ ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ ਤੇ ਅਸੀਂ ਫਿਰ ਜੇ ਤਿੰਨੋਂ ਦਰਜੇ ਪਵਨ ਹੋ ਗਈ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਦਰਜਾ ਧਰਤੀ ਨੂੰ ਮਾਂ ਦਾ ਦਰਜਾ ਤਿੰਨੋਂ ਦਰਜੇ ਦੇ ਬਚਾਉਣ ਵਿੱਚ ਥੋੜੇ ਜਿਹਾ ਬਹੁਤ ਵੀ ਕੰਮ ਜਾ ਬੋ ਜੀ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਗਹਾਣੀ ਪੀੜੀ ਤੱਕ ਦੱਸਣ ਜੋਗੇ ਬਚ ਜਾਗੇ ਬਾਦਸ਼ਾਹ ਬਾਦ ਲਾਉਣ ਆਰਡਰ ਤੇ ਸਵਾਲ ਖੜੇ ਕਰ ਰਹੇ ਨੇ ਬੀਜੇਪੀ ਸ਼ਰੋਮ ਨਹੀਂ ਕਹਿੰਦਾ ਪਰਾਨੀ ਦੌਰ ਤੇ ਪੰਜਾਬ ਜਾ ਰਿਹਾ ਸੀ ਉਹਨਾਂ ਦੇ ਉਹਨਾਂ ਦੇ ਦੌਰ ਵੜ ਕੇ ਆ ਚਲਾਉਂ ਡਾਕਟਰ ਸੀ ਜਦੋਂ ਮਜੀਠੇ ਦਾ ਨਾਮ ਲੈ ਕੇ ਰੇਕ ਤੇ ਪੈਰ ਧਰ ਕੇ ਇੱਕ ਐਸਐਚਓ ਦੀ ਧੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁਨਤ ਅਸੀਂ ਗੋੜੀਆਂ ਨਾਲ ਨਾਬਾ ਜੇਲ ਬ੍ਰੇਕ ਕਿੰਨਾ ਦੇ ਦੌਰ ਵੜੇ ਹੋਈ ਸੀ ਇਹ ਜੱਗੂ ਭਗਵਾਨਪੁਰੀਆ ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ ਚਿਗਦੀਸ਼ ਭੋਲੇ ਹੋਰੀ ਉਹ ਗਣ ਸੀਗੇ ਉਹ ਇਹਨਾਂ ਦੇ ਦਰਵੇਲੇ ਸੀ ਤਾਂ ਕਿਰਪਾ ਕਰਕੇ ਇਹਦਾ ਨਾਂ ਕਰਨਾ ਇਹ ਮਿਸ਼ਨ ਸਿੰਘ ਕੌਣ ਸੀਗਾ ਅਕਾਲੀ ਦਲ ਦਾ ਸੀ ਠੀਕ ਹੈ ਨਾ ਸੋ ਅਸੀਂ ਤਾਂ ਗੈਂਗਸਟਰਾਂ 'ਤੇ ਵੀ ਵਾਰ ਛੇੜੀ ਹੋਈ ਹੈ ਸਾਡੀ ਕੋਈ ਪੁਸ਼ਤਪਨਾ ਹੀ ਨਹੀਂ ਕਰਦੇ ਅਸੀਂ ਨਾ ਸਾਡਾ ਕੋਈ ਭਤੀਜਾ ਨਾ ਅਸੀਂ ਕਿਸੇ ਨੂੰ ਜੇਲ੍ਹ 'ਚੋਂ ਫੋਨ ਕਰੰਦੇ ਆ ਜਾਂ ਨਾ ਜਦੋਂ ਤੋਂ ਕੋਈ ਹਿੱਸਾ ਲੈਣੇ ਆ ਸੋ ਅਸੀਂ ਗੈਂਗਸਟਰਾਂ 'ਤੇ ਵੀ ਵਾਰ ਛੇੜੀ ਹੋਈ ਹੈ ਨਸ਼ੀ ਬਿਰਦ ਵੀ ਸਾਡਾ ਯੁੱਧ ਚੱਲ ਰਿਹਾ ਹੈ ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ ਸਮਾਜਿਕ ਕਲਮ ਤਤੋਂ ਅਸੀਂ ਬਹੁਤ ਸ਼ੁਕਰਗੁਜ਼ਾਰਾ ਕਰਾਉਣਾ ਚਾਹੁੰਦੇ ਹਾਂ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹਸਤਾਖੇ ਦਾ ਸੂਬਾ ਬਣ ਜਾਵੇ ਮਾਸਟਰ ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੋਟ ਉਸੇ ਤਰ੍ਹਾਂ ਜਾਰੀ ਹੈ ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋਣਗੇ 10 ਤੋਂ 15 ਹਜ਼ਾਰ ਛੋਟੇ ਵਿੱਚ ਦੇ ਲਿਆ ਜਾ ਰਿਹਾ ਹੈ ਜੇ ਕੋ ਜਿਹੜੇ ਸਾਡੇ ਸਾਡੇ ਜੇ ਕੋਈ ਧਿਆਨ ਚਾਹਤਾਂ ਦੀ ਗੱਲ ਆਉਂਦੀ ਸਨ ਪਾਰਟਿਕੂਲਰ ਸਕੂਲ ਦਾ ਦੱਸ ਦਿਓ ਅਦਰਵਾਈਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਵਧਾਉਣ ਦਿੱਤੀ ਦਿੱਲੀ ਜਦੋਂ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਨੇ ਜਦੋਂ ਵੀ ਭਾਜਪਾ ਸਰਕਾਰ ਆਈ ਉਹਨਾਂ ਨੇ ਖੋਲ੍ਹ ਦਿੱਤੀ ਦਿੱਲੀ ਦੇ ਵਿੱਚੋਂ ਆਮਾਨੀ ਕਲੀਨਿਕ ਦੇ ਸਾਰੇ ਦਵਾਈਆਂ ਹੁਣ ਬੰਦ ਕਰ ਦਿੱਤੇ ਉਹਨਾਂ ਨੇ ਸੋ ਅਸੀਂ ਕੋਈ ਇਦਾਂ ਦਾ ਕੰਮ ਜਾਂ ਕੋਈ ਇਦਾਂ ਦਾ ਜਾਂ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਤਾਂ ਅਸੀਂ ਲੋਕਾਂ ਦੇ ਹੱਕ ਚਾਂ ਅਸੀਂ ਲੋਕਾਂ ਦੀ ਜੇਬ ਤੇ ਕੋਈ ਇਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾ ਉਹਨਾਂ ਦੀ ਕਬੀਲਤਰੀ ਲਈ ਤੋ ਅਕਸ਼ੇ ਨੂੰ ਲੈ ਕੇ ਤੇ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਪਰ ਲੋੜ ਹੈ ਕਿ ਚਾਈਨਾ ਰੋਡ ਦੇ ਉੱਤੇ ਵੀ ਕੋਈ ਸੱਚ ਐਕਸ਼ਨ ਲੈ ਰਿਹਾ ਹੋਵੇ ਜਿਹੜੇ ਪਹਿਲੇ ਹੀ ਚਾਈਨਾ ਰੋਡ ਤਾਂ ਬੈਨ ਹੈ ਦੇਖੋ ਆਪਾਂ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜਦਾ ਸੀ ਬੜੀ ਦੁੱਖਦਾਇਕ ਸਰਪੰਚ ਦਾ ਬੇਟਾ 15 ਸਾਲ ਦਾ ਸਮਰਾੜ ਦਿਨੇੜੇ ਹਨਾ ਆਪਾਂ ਹੁਣ ਪਤਾ ਨਹੀਂ ਤਾਂ ਐ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ ਕਾਨੂੰਨ ਬਣਾ ਦਿਓ ਉਹਦਾ ਬੰਦ ਕਰਾਂਗੇ ਥੋੜਾ ਜਿਹਾ ਆਪਣਾ ਆਪਣਾ ਵੀ ਬਣਦਾ ਫਰਜ ਕਿ ਇਹ ਚੀਜ਼ ਬੈਨ ਹੈ ਇਹਦੇ ਨਾਲ ਕੱਲੇ ਚਲੋ ਕਬੂਤਰਾਂ ਆਉਂਦੀਆਂ ਜਾਂ ਪੰਛੀਆਂ ਨੇ ਤਾਂ ਖਬਰ ਆਉਂਦੀ ਸੀ ਹੁਣ ਤਾਂ ਸਾਡੇ ਬੱਚਿਆਂ ਨੇ ਖਬਰਾਂ ਵੀ ਆਉਣ ਲੱਗੀਆਂ ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ ਨਹੀਂ ਤਾਂ ਫਿਰ ਕਾਨੂੰਨ ਬਣਾ ਕੇ ਸਖਤ ਕਾਨੂੰਨ ਪਾ ਕੇ ਫਿਰ ਪਰਚੇ ਕਰਾਂਗੇ ਕੀਤੇ ਕਰਾਂਗੇ ਆਪਦੀਆਂ ਦੀ ਕਰਾਂਗੇ ਹਨਾ ਸੋ ਮੈਂ ਬੇਨਤੀ ਕਰਨੀ ਚਾਹਣਾ ਸਲਾਹ ਦੇਣੀ ਚਾਹਣਾ ਕਿ ਜਿਹੜੀ ਚੀਜ਼ ਜਿਹੜੀ ਹੈ ਅੱਜ ਕੱਲ ਲੋਕ ਪੜ੍ਹੇ ਲਿਖੇ ਨੇ ਅੱਜ ਕੱਲ ਕੋਈ ਏਦਾਂ ਦੀ ਹੋਣੀ ਅਵੇਅਰਨੈਸ ਬਹੁਤ ਆ ਗਈ ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ ਇਨਸਾਨ ਦੀ ਜ਼ਿੰਦਗੀ ਲਈ ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਦੋ ਇਹ ਜਿਹੇ ਦੁੱਖ ਭੁੱਲਦੇ ਆ ਜਿਹੜੀ ਐ ਏਦੇ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਫਟ ਕੇ ਮਰ ਗਿਆ ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ ਸਾਨੂੰ ਸਹਿਯੋਗ ਦੇਣ ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਪੈਨ ਹੈ ਹੁਣ ਫਿਰ ਜਿਆਦਾ ਸਖਤਾਈ ਕਰਨੀ ਪਊਗੀ ਫਿਰ ਬਹੁਤ ਵੱਲੋਂ ਬੜੀ ਕੰਮ ਕੀਤਾ ਗਿਆ ਚਾਰ ਕੇਸ ਪੜੇ ਗਏ ਆ ਜਿਨ੍ਹਾਂ ਕੋ ਆਰਡੀਐਸ ਪਕੜਿਆ ਗਿਆ ਜੀ ਦੇਖੋ ਇਹ ਹਰ ਰੋਜ਼ ਦਾ ਸਾਡਾ ਕੰਮ ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ ਐਂਟੀ ਡਰੋਨ ਸਿਸਟਮ ਅਸੀਂ ਲਾਇਆ ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਆ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ ਹਥਿਆਰ ਵੀ ਆਉਂਦੇ ਆ ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ ਡਰੋਨ ਦੇ ਵਿੱਚ ਪੈਸੇ ਵੀ ਪੇਜ ਜਾਂਦੇ ਆ ਤਿੰਨੋ ਚਾਰੇ ਇਕੱਠੇ ਗੈਂਗਸਟਰ ਸਮੱਗਲਰ ਸਾਰੇ ਇਕੱਠੇ ਹੋ ਗਏ ਤੋਂ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚਾਹੁੰਦਾ ਸੀ ਇਮੀਡੀਏਟਲੀ ਉਹਨੂੰ ਉਹ ਐਕਸ਼ਨ ਲੈਂਦੇ ਆ ਤੇ ਇਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਨਰ ਦੇਣਾ ਚਾਹੁੰਦੇ ਹਾਂ ਕਿ ਕਿੰਨਾ ਸੀਜ਼ ਕੀਤਾ ਹੈ ਅਸਲਾ ਜਾਂ ਕਿੰਨੇ ਸਮੱਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰਵਾਨ ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ ਮਾਨ ਸਾਹਿਬ ਬਹੁਤ ਸਾਰਾ ਜਿਹੜਾ ਸਿਸਟਮ ਟੰਡਾਣਾ ਉਹ ਇਸ ਗੱਲ ਦੀ ਚਿੰਤਾ ਤੋਂ ਰਹਿ ਇਕਲਾ ਮੁਲਾਜ਼ਮਤ ਇੱਕ ਕੰਪੈਨਰ ਜਿਹਨਾਂ ਨੂੰ 16% ਜੇ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੋਗੇ ਇਹਦੇ ਬਾਰੇ ਕੋਈ ਬਿਲਕੁਲ ਉਹਨਾਂ ਨਾਲ ਮੀਟਿੰਗਾਂ ਹੋਈਆਂ ਨਹੀਂ ਜੀ ਠੀਕ ਹੈ ਨਾ ਤੇ ਉਹ ਨਾਲ ਦਿਨ ਅੱਜ ਇਹਦੇ ਬਾਰੇ ਵੀ ਵਿਚਾਰ ਚੱਲ ਰਹੇ ਹਨ ਬਜਟ 'ਚ ਕਿਸਤਾ ਕਰਨਾ ਪਰ ਹਾਂ ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦੇਣਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ ਉਹ ਵੀ ਐਲੀਜੀਬਲ ਨੇ ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ ਚਾਹੇ ਤੁਸੀਂ ਪੈਨਸ਼ਨਰ ਹੋ ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਹੀ ਬਣੂਗਾ ਇਹ ਅਸੀਂ ਕਰਟੇਰੀਆ ਪਹਿਲਾਂ ਰੱਖੇ ਪਹਿਲਾਂ ਕੋਈ ਇਨਕਮ ਦਾ ਕਰਟੇਰੀਆ ਰੱਖ ਲੈ ਕਿਸੇ ਨੇ ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘਟ ਜਾਣ ਲੋਕ ਕਿ ਕੋਈ ਅਜਿਹਾ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਕੁਝ ਪੰਜਾਬ ਦੇ ਘਰ ਵੀ ਨਹੀਂ ਆਉਂਦਾ ਜੀ ਕਿਉਂਕਿ ਉਹ ਕਹਿੰਦੇ ਪੱਕੀ ਇੱਟ ਦੀ ਚਾਹੀਦੀ ਪੰਜਾਬ ਚ ਕੋਈ ਪੱਕੀ ਇੱਟ ਅੱਛਾ ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ ਟੇਬਲ ਫੈਨ ਪੰਜਾਬ ਚ ਕਿਹੜਾ ਘਰ ਹੋ ਜੀ ਤੇ ਪੱਕਾ ਨਹੀਂ ਸਾਈਕਲ ਹੈ ਤੁਹਾਡੇ ਕੋਲ ਕਿਹੜਾ ਸਾਈਕਲ ਖੜਾ ਹੈ ਜੀ ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲੇ ਦੇ ਦਿੱਤੇ ਹੈਨਾ ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ ਚ ਕੋਈ ਤੁਹਾਡੇ ਕੋਲ ਗੈਸੀ ਚੁੱਲਾ ਨਹੀਂ ਹੋਣਾ ਚਾਹੀਦਾ ਹੁਣ ਇੱਕ ਸਕੀਮ ਚ ਤੁਸੀਂ ਉਹੀ ਚੀਜ਼ ਦੇ ਦਿੱਤੀ ਦੂਜੀ ਸਕੀਮ ਚ ਉਹੀ ਚੀਜ਼ ਬੈਨ ਕਰ ਦਿੱਤੀ ਤੇ ਉਹ ਲੋਕ ਕਿਹਨੇ ਪੈ ਕਿਹੜੀ ਸਕੀਮ ਚ ਚੁਣੀਆ ਯਾਰ ਅਸੀਂ ਸੋ ਜ ਹੱਲ ਹੋਣਾ ਚਾਹੀਦਾ ਫਿਰ ਚਾਹੇ ਤੁਹਾਡੇ ਦੋ ਏਸੀ ਲੱਗੇ ਨੇ ਉਸ ਸਾਹਿਬ ਨੇ ਏਸੀ ਚਲਾ ਲਓਗੇ 600 ਜੋੜ ਤੋਂ ਨਾ ਦੋਵੇ ਚਾਹੇ ਤੁਹਾਡੇ ਕੋਲ ਦੋ ਬੱਲਬ ਨੇ ਸਾਰਿਆਂ ਦਾ ਮਾਫ ਹੈ ਇੱਥੇ ਕੋਈ ਕਟੇਰੀਆ ਨਹੀਂ ਹੈਗਾ ਮੇਰੇ ਕੋਲ ਹਰਾ ਕਾਰਡ ਨਹੀਂ ਲਗਾੜਾ ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ ਫਿਰ ਉਸੇ ਘਰ ਚ ਜੇ ਪਾ ਕਿਲੋ ਵਾੜ ਦੀ ਸ਼ਰਤ ਲਾ ਦਿੰਦੇ ਫਿਰ ਉਸੇ ਘਰ ਚ 2 ਮੀਟਰ ਲੱਗਦੇ ਫਿਰ ਮਾਤਾ ਜੀ ਦੇ ਨਾਂ ਤੇ ਲਵਾ ਲੈਣੇ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ ਹੁੰਦੀ ਬੇਬੇ ਨਾਲ ਹੀ ਹੈ ਹਨ ਬੇਬੇ ਨੂੰ ਕਿਲੋਵੱਟ ਹੀ ਕਰ ਦਿੰਨੇ ਬੇਬੇ ਬਾਈ 2 ਕਿਲੋਵੱਟ ਤੇ ਬੇਬੇ ਹੋ ਗਈ ਹੈ ਹਨਾ ਇਹ ਕਾਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਣੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ ਜੇ ਦੇਣਾ ਹੈ ਸਕੀਮ ਦੇਣੀ ਹੈ ਤਾਂ ਉਸ ਦਾ ਉਹਨਾਂ ਬਜਟ ਨਾਲ ਕੇ ਸਾਰਿਆਂ ਨੂੰ ਦਿਓ ਸੋ ਸਭ ਨੂੰ ਮਿਲੂਗਾ ਜੀ ਹਾਂ ਜੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ 50000 ਤੋਂ ਉੱਪਰ ਬੰਦਿਆਂ ਨੂੰ ਨੌਕਰੀ ਦੇ 63000 ਉਹ 63000 ਤੇ ਉਹਨਾਂ ਦੀ ਜਦੋਂ ਉਹ ਰਿਟਾਇਰਮੈਂਟ ਹੋ ਗਈ ਉਹਨੂੰ ਪੈਨਸ਼ਨ ਨਹੀਂ ਹੋਏਗੀ ਪੁਰਾਣੀ ਪੈਨਸ਼ਨ ਦੀ ਬਹਾਲੀ ਸਰ ਸਰਕਾਰੀ ਨੌਕਰੀਆਂ ਨੇ ਤੁਸੀਂ ਤੁਸੀਂ ਬਹੁਤ ਚਿਰ ਪਹਿਲਾਂ ਹਜੇ ਤਾਂ ਹਜੇ ਤਾਂ ਹਜੇ ਕਈਆਂ ਤਾਂ 2004 ਤੋਂ ਬਾਅਦ ਕਿਸੇ ਨੂੰ ਵੀ ਨਹੀਂ ਸਰਦਾਰ ਜੀ ਸਰਦਾਰ ਜੀ ਹਜੇ ਕਈਆਂ ਤਾਂ ਜੁਆਇਨ ਵੀ ਨਹੀਂ ਕੀਤਾ ਤੁਸੀਂ ਰਿਟਾਇਰਮੈਂਟ ਦੇ ਖਾਤ ਸਵਾਲ ਪੁੱਛੀ ਜਾਂਦੇ ਮੈਨੂੰ ਹਜੇ ਉਹਨਾਂ ਨੇ ਨੌਕਰੀਆਂ ਕਰ ਲੈਣ ਤੋਂ ਰੋਕੀ ਪਤਾ ਉਹਨਾਂ ਨੇ ਹਜੇ ਹੋਰ ਨੌਕਰੀਆਂ ਲੈਣੀਆਂ ਨੇ 2004 ਤੋਂ ਬਾਅਦ ਵਾਲੇ ਵੀ ਤਾਂ ਹੈਗੇ ਆ ਦੇਖੋ ਤੁਸੀਂ 올ਡ ਪੈਨਸ਼ਨਸ ਕੀ ਨਿਕਲ ਕਰਦੇ ਜੀ ਜੀ ਨਿਊ ਪੈਨਸ਼ਨਸ ਕੀ 올ਡ ਪੈਨਸ਼ਨਸ ਕੀ ਮੇ ਸਾਰੇ ਦੇਸ਼ ਦਾ ਮੁੱਦਾ ਹੈ ਠੀਕ ਹੈ ਨਾ ਮੈਨੂੰ ਪਤਾ ਉਹਦਾ ਵੀ ਪਰ ਜਿਹੜੀਆਂ 83000 ਦੇ ਰਹੇ ਆ ਨਾ ਉਹਦੇ ਵਿੱਚੋਂ ਤਾਂ ਹਜੇ ਇਹੋ ਜਿਹੇ ਬੱਚੇ ਵੀ ਨੇ ਜਿਹੜਾ ਪਹਿਲਾਂ ਕਲਰਕ ਲੱਗਿਆ ਉਦੋਂ ਪੜ੍ਹਾਈ ਕਰਕੇ ਉਦੋਂ ਪ ਪਟਵਾਰੀ ਦੇ ਦੌਰਾਨ ਪੜ੍ਹਾਈ ਕਰਕੇ ਉਹ ਡੀਐਸਪੀ ਲੱਗ ਗਿਆ ਜਾਂ ਐਸਡੀਓ ਬਣ ਗਿਆ ਹਜੇ ਤਾਂ ਉਹਨਾਂ ਨੂੰ ਤਰੱਕੀਆਂ ਕਰ ਲੈਣ ਦੋ ਰਿਟਾਇਰਮੈਂਟ ਦੇ ਅਜੇ ਗੱਲਾਂ ਨਾ ਦੱਸੋ ਉਹਨਾਂ ਨੂੰ ਕੁਛ ਉਹ ਜਦੋਂ ਤੱਕ ਰਿਟਾਇਰਮੈਂਟ ਹੋਊਗੀ ਉਦੋਂ ਤੱਕ ਬਹੁਤ ਕੁਝ ਪੰਜਾਬ 'ਚ ਬਦਲ ਜਾਊਗਾ ਤੇ ਸਾਰਾ ਪੰਜਾਬ ਆਪਣੇ ਪੈਰਾਂ 'ਚ ਸੈਂਟਰ ਨੇ 16% ਸੈਂਟਰ ਨੇ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ ਰੋਕ ਰੱਖਿਆ ਤੁਸੀਂ ਸੈਂਟਰ ਵਾਲੇ ਪਾਸਿਓਂ ਗੰਗੂ ਬੋਲਣ ਲੱਗੇ ਇੱਥੇ ਜਿਹੜਾ ਸਟੇਟ ਸਰਕਾਰ ਪੂਰਾ ਕੰਟਰੋਲ ਕਰੇਗੀ ਕੀ ਐਕਸ ਲੌਂਗ ਟਰਮ ਪਲਾਨ ਹੈਗਾ ਸਟੇਟ ਦਾ ਜੋ ਅਸੀਂ ਅਸੀਂ ਕਰਜ ਉਤਾਰ ਵੀ ਰਹੇ ਹਾਂ ਅਸੀਂ ਬਿਜਲੀ ਬੋਰਡ ਦਾ ਸਾਰਾ ਕਰਜ਼ਾ ਅੱਜ ਪੀਐਸਪੀਸੀਐਲ ਦੇਸ਼ ਦੀ ਸੈਕੰਡ ਬੈਸਟ ਕੰਪਨੀ ਬਣ ਗਿਆ ਜੀ ਜਿਹੜਾ ਪੀਐਸਪੀਸੀਐਲ ਜਿਹਨੂੰ ਕਹਿੰਦੇ ਸੀਗੇ ਬਿਜਲੀ ਬੋਰਡ ਘਾਟੇ 'ਚ ਜਾਊਗਾ ਨਾਲੇ ਬਿਜਲੀ ਬੋਰਡ ਦਾ ਪ੍ਰਾਣਾ ਕਰਜ਼ਾ ਲਾਇਆ ਨਾਲੇ ਬਿਜਲੀ ਫਰੀ ਦਿੱਤੀ ਐ ਤੇ ਨਾਲੇ ਪੀਐਸਪੀਸੀਐਲ ਦੇਸ਼ ਦੇ ਟੌਪ ਦੇ ਜੋ ਪਹਿਲੇ ਦੋ 'ਚ ਆ ਗਿਆ ਜੀ ਇਹ ਕਰਜ਼ਾ ਇਹ ਤੋਂ ਪਹਿਲਾਂ ਜਿਹੜਾ ਕਿਹਾ ਕਿ ਇਹ ਨਾ ਉਹ ਸਾਰਾ ਕਰਜ਼ਾ ਆ ਜਿਹੜੀ ਆਮ ਆਨੰਦ ਪਾਰਟੀ ਸਰਕਾਰ ਨੇ ਤਾਂ ਨਹੀਂ ਚੜਾਇਆ ਨਾ ਦਿੱਲੀ ਦਾ ਦਿੱਲੀ ਦਾ ਬਜਟ ਵੀ ਵਧਾ ਕੇ ਦਿੱਤਾ ਸੀਗਾ 30000 ਕਰੋੜ ਤੋਂ 67000 ਕਰੋੜ ਦੇ ਬਜਟ ਲੱਗੀ ਸੀ ਪਰ ਡੈਟ ਤਾਂ ਜੁਪੀ ਤੇ ਬਹੁਤ ਹੈ ਡੈਟ ਤਾਂ ਮਹਾਰਾਸ਼ਟਰ ਤੇ ਬਹੁਤ ਹੈ ਡੈਟ ਗੁਜਰਾਤ ਤੇ ਬਹੁਤ ਹੈ ਡੈਟ ਦੇਸ਼ ਤੇ ਬਹੁਤ ਹੈ ਠੀਕ ਹੈ ਨਾ ਪਰ ਪਰ ਇਹਦਾ ਮਤਲਬ ਇਹ ਥੋੜੀ ਕਿ ਸਕੀਮ ਰੁਕ ਜੂਗੀ ਕੋਈ ਕੋਈ ਗੱਲ ਨਹੀਂ ਡੈਟ ਨੂੰ ਕਿਤਾ ਆਵਾਂਗੇ ਜਿਹੜੀਆਂ ਜਿਹੜੀਆਂ ਲੀਕੇਜ ਹੈ ਟੈਕਸ ਦੀ ਲੀਕੇਜ ਹੈ ਜਾਂ GST ਦੀ ਸਾਡੀ ਕਿੰਨੀ ਜ਼ਿਆਦਾ ਗ੍ਰੋਥ ਹੋਗੀ GST ਦੀ ਜਿਹੜੀ ਰਿਕਵਰੀ ਹੈ ਸਾਡੀ ਕਿੰਨੀ ਹੋਗੀ ਠੀਕ ਹੈ ਨਾ ਤੇ ਐਕਸਾਈਜ਼ ਦਾ ਸਾਡਾ 10000 ਕਰੋੜ ਦੇ ਨੇੜੇ ਤੇ ਜਾਊਗਾ ਹੋਰ ਜਿਵੇਂ ਆਹਲਾ ਤੇ ਜਾਂ ਅਸੀਂ ਲੀਕੇਜ ਰੋਕ ਕੇ ਜਿਹੜੀ ਜਿਹੜੀਆਂ ਸਰਕਾਰ ਦੀਆਂ ਕਮਾਈ ਵਾਲੀਆਂ ਚੀਜ਼ਾਂ ਨੇ ਲੋਕਾਂ ਦਾ ਯਕੀਨ ਟੈਕਸ ਦੇਣ ਦਾ ਉਦੋਂ ਬਣਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਆਊਗਾ ਸਾਡੇ ਤੇ ਲੱਗੂਗਾ ਮਤਲਬ ਚਾਹੇ ਸਕੂਲ ਆਫ ਐਮੀਨੈਂਸ ਬਣਨ ਸਰਕਾਰੀ ਸਕੂਲ ਚੰਗੇ ਬਣਨ ਆਮਾਰੀ ਵਿੱਚ ਕਲੀਨਿਕ ਖੋਲਣ ਚਾਹੇ ਲੋਕਾਂ ਨੂੰ ਨੌਕਰੀਆਂ ਮਿਲਣ ਸੜਕਾਂ ਬਣਨ ਇਨਫਰਾਸਟ੍ਰਕਚਰ ਆਵੇ ਬਿਜਲੀ ਫ੍ਰੀ ਹੋਵੇ ਕਿਸੇ ਨਾ ਕਿਸੇ ਰੂਪ 'ਚ ਟੈਕਸ ਦਾ ਪੈਸਾ ਜੀ ਲੋਕਾਂ ਨੂੰ ਵਾਪਸ ਆਉਣ ਦਾ ਯਕੀਨ ਹੁੰਦਾ ਤਾਂ ਲੋਕ ਟੈਕਸ ਭਰ ਲੱਗ ਜਾਂਦੇ ਆ ਅੱਛਾ ਮਾਈਨਿੰਗ ਬਾਰੇ ਕੀ ਕਹਿਣਾ ਚਾਹੁੰ ਦੇਖੋ ਜੀ ਜਿੰਨੀਆਂ ਸਾਡੀਆਂ ਲੀਗਲ ਮਾਈਂਡਸ ਨੇ ਉਹਦੇ ਤੇ ਸਾਨੂੰ ਕੋਈ ਅਧਿਨ ਜ਼ਿਕਰ ਤੋਂ ਤੁਹਾਡੇ ਕੋਲ ਤੜਾ ਤੜਾ ਲਈ ਕੋਈ ਰਿਪੋਰਟ ਆ ਮੈਨ ਦੱਸ ਦਿਓ ਮੈਂ ਆਪਾਂ ਉਹਦੀ ਇੱਕ ਪਾਪੰਦ ਕਰਾਂ